ਬੇਬੇ।
ਹਾਂ ਪੁੱਤ।
ਉਹ ਤੁਸੀਂ ਕਰਨਾ ਮੇਰਾ ਕੋਈ ਬੰਨ ਸਭ ਕੇ ਨਹੀਂ, ਕਿੰਨਾ ਕੁ ਚਿਰ ਵਿਹਲਾ ਫਿਰਦਾ ਰਹੂੰਗਾ?
ਹੁਣ ਤੂੰ ਕਰਨਾ ਕੀ ਹੈ ਅੱਗੇ, ਮੈਨੂੰ ਐਂ ਦੱਸ ਪਹਿਲਾਂ।
ਕਰਨਾ ਕੀ ਹੈ, ਤੂੰ ਆਪ ਦੇਖ ਲੈ, ਮੇਰੇ ਜਿੰਨੇ ਯਾਰ ਦੋਸਤ ਸੀ ਸਾਰਿਆਂ ਨੇ ਆਈਲੈਟਸ ਕਰਕੇ ਬਾਹਰ ਜਾ ਵੜੇ, ਮੈਂ ਆਈਲੈਟਸ ਵੀ ਕਰ ਲਈ, ਆਹ ਫਿਰਦਾ ਇੱਥੇ ਵਿਹਲਾ।
ਕੋਈ ਨੀ, ਫਿਰ ਕੋਈ ਕਰ ਲੈਂਦੇ ਗੱਲ, ਇੰਨੀ ਤਲ ਪੱਟ ਕਾਹਤੋਂ ਲਿਆਉਣਾ, ਕਰਦੇ ਆ ਕੋਈ ਰਾਏ ਸਲਾਹ।
ਐ ਨਹੀਂ ਹੁੰਦਾ, ਸਾਰੇ ਜਣੇ ਨਾ ਮੈਨੂੰ ਮਿਹਣਾ ਮਾਰਦੇ ਆ, ਤੁਸੀਂ ਸਮਝਦੇ ਨਹੀਂ ਇਸ ਗੱਲ ਨੂੰ। ਕੀ ਸਲਾਹ ਕਰਨੀ ਹੈ? ਪੈਸੇ ਆਪਾਂ ਲਾਉਣੇ ਆ, ਪਏ ਆ ਤਾਂ ਦੱਸੋ, ਮੈਂ ਕਿਸੇ ਜੱਟ ਨਾਲ ਗੱਲ ਕਰਾਂ ਜਾ ਕੇ।
ਪੈਸਿਆਂ ਦਾ ਵੀ ਹੋ ਜੂ, ਸਾਰਾ ਹੋ ਜੂ। ਮੈਂ ਤੇਰੀ ਭੂਆ ਨੂੰ ਫੋਨ ਕਰਦੀ ਆ, ਆਪਾਂ ਉਹਦੇ ਨਾਲ ਰਾਏ ਸਲਾਹ ਕਰਦੇ ਆ।
ਓਹੋ, ਭੂਆ ਤੋਂ ਕੀ ਕਰਾਉਣਾ ਹੈ? ਭੂਆ ਨੇ ਆਪਾਂ ਨੂੰ ਪੈਸੇ ਦੇਣੇ ਆ? ਘਰੋਂ ਚੱਕ ਕੇ ਲਾਉਣੇ ਆ। ਉਹਨਾਂ ਨੇ ਆਪਦੇ ਮੁੰਡੇ ਦਾ ਵਿਆਹ ਕਰਿਆ ਆਇਆ, ਉਹਨਾਂ ਨੇ ਪੁੱਛ ਕੇ ਕਰਿਆ ਸੀ ਆਪਣੇ ਤੋਂ?
ਮੇਰੀ ਗੱਲ ਸੁਣ ਲਾਡੀ, ਉਹਨਾਂ ਨੇ ਤਾਂ ਨਹੀਂ ਪੁੱਛਿਆ, ਪਰ ਆਪਾਂ ਤਾਂ ਉਹਨੂੰ ਹਰੇਕ ਫੈਸਲੇ 'ਚ ਸਾਧਦੇ ਆ ਨਾ, ਹਰੇਕ ਰਾਏ ਸਲਾਹ ਕਰਦੇ ਆ ਪੁੱਤ, ਫਿਰ ਉਹ ਐਵੇਂ ਰੁੱਸ ਜੂ, ਕੀ ਫਾਇਦਾ?
ਚੱਲ ਕੋਈ ਨਹੀਂ, ਇੱਕ ਵਾਰੀ ਉਹਨੂੰ ਪੁੱਛ ਲੈ, ਪਰ ਮੈਨੂੰ ਪਤਾ ਉਹਨੇ ਨਾ ਹੀ ਕਰਨੀ ਹੈ, ਰਿਸ਼ਤੇਦਾਰ ਕਿਸੇ ਤੇ ਕੋਈ ਰਾਜੀ ਨਹੀਂ ਹੁੰਦਾ। ਇੱਕ ਵਾਰੀ ਪੁੱਛ ਲੈ ਜਿਵੇਂ ਕਹਿੰਦੇ ਆ, ਨਹੀਂ ਆਪਾਂ ਤਾਂ ਆਪਦਾ ਕਰ ਹੀ ਲਵਾਂਗੇ।
ਉਹ ਧੀ ਹੈ ਪੁੱਤ ਇਸ ਘਰ ਦੀ, ਉਹ ਮਾੜਾ ਨਹੀਂ ਸੋਚਦੀ, ਉਹ ਆਪਾਂ ਨੂੰ ਚੰਗੀ ਮੱਤ ਹੀ ਦੇਊਗੀ। ਤੇ ਮੈਂ ਫੋਨ ਕਰਦੀ ਆ ਤੇ ਆ ਜੂਗੀ, ਫਿਰ ਆਪਾਂ ਵੀ ਰਾਏ ਸਲਾਹ ਕਰ ਲੈਂਦੇ ਆ।
ਜਾਂ ਕਰ ਲਾ ਫੋਨ।
ਠੀਕ ਹੈ ਨਾ? ਚੱਲ ਕੋਈ ਸੁਣਨੀ ਕਿਉਂ ਨਹੀਂ, ਫਿਰ ਸਿਆਣਿਆਂ ਦੀ ਬੰਨੀ ਦੀ ਵੀ ਹੁੰਦੀ ਆ ਗੱਲ।
ਤੁਸੀਂ ਕਿਹੜਾ ਸੋਨੀ ਹੈ ਕਿਸੇ ਦੀ। ਉਹ ਕਿੰਨਾ ਕੁ ਚਿਰ ਫਿਰ ਮੈਂ ਕਿੰਨਾ ਕੁ ਚਿਰ ਐਂ ਫਿਰਦਾ ਰਹੂੰਗਾ?
ਫਿਰ ਤੇਰਾ ਕਰਦੇ ਆ ਹੱਲ, ਤੂੰ ਜਾ ਆਪਦਾ ਜਿਹੜਾ ਕਰਨ ਵਾਲਾ ਕੰਮ ਕਰ ਲੈ, ਮੈਂ ਫੋਨ ਲਾਉਂਦੀ ਆ।
ਆ ਛੇ ਮਹੀਨੇ ਨੂੰ ਜਿਹੜੇ ਬੈਂਡ ਜੇ ਆਏ ਆ, ਇਹ ਫਿੱਕੇ ਪੈ ਜਾਣਗੇ, ਦੁਬਾਰੇ ਫੇਰ ਲੈਣੇ ਪੈਣ।
ਉਹ ਨਹੀਂ ਪੈਣ ਦਿੰਦੇ ਤੇਰੇ ਬੈਣ ਫਿੱਕੇ, ਮੈਂ ਸਾਦੀ ਆ ਉਹਨੂੰ ਕੋਈ ਨੀ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ ਜਾ ਕੇ ਏਜੰਟ ਨਾਲ, ਕਰ ਲੈ ਗੱਲ ਉਧਰ।
ਚੰਗਾ। ਹੈਲੋ, ਸਤਿ ਸ੍ਰੀ ਅਕਾਲ ਭੈਣੇ।
ਹੈਲੋ, ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੋ?
ਠੀਕ ਹੈ, ਵਧੀਆ, ਤੁਸੀਂ ਠੀਕ ਹੋ?
ਠੀਕ ਠਾਕ, ਵਧੀਆ। ਹੋਰ ਸਾਰੇ ਠੀਕ ਨੇ?
ਸਾਰੇ ਵਧੀਆ ਨੇ ਜੀ।
ਹੋਰ ਲਾਡੀ ਦਾ ਕੀ ਹਾਲ ਹੈ?
ਠੀਕ ਹੈ ਲਾਡੀ ਦਾ ਹਾਲ। ਤੇ ਉਹ ਤੁਹਾਨੂੰ ਐਂ ਪੁੱਛਦੇ ਸੀਗੇ ਵੀ ਲਾਡੀ ਨੇ ਨਾ ਬਾਹਰ ਜਾਣ ਦਾ ਕੋਰਸ ਕਰ ਲਿਆ, ਤੇ ਉਹ ਫਿਰ ਆਪਾਂ ਕੋਈ ਉਹਨੂੰ ਭੇਜਣ ਦੀ ਰਾਏ ਸਲਾਹ ਕਰਨੀ ਸੀ, ਤੇ ਮੈਂ ਤੁਹਾਨੂੰ ਕਹਿੰਦੀ ਸੀ ਵੀ ਆ ਜਾਂਦੇ ਤੁਸੀਂ ਇੱਕ ਦਿਨ।
ਹਾਂ। ਨਾ ਮੇਰੀ ਗੱਲ ਸੁਣ, ਤੂੰ ਕਮਲੀ ਹੋਈ ਆਂ? ਲਾਡੀ ਬਾਹਰ ਜਾ ਕੇ ਕੀ ਕਰੂਗਾ? ਇੱਥੇ ਸੁੱਖ ਨਾਲ ਜ਼ਮੀਨ ਜਾਇਦਾਦ ਹੈ, ਉਹ ਕਰੇ ਕੰਮ ਆਪਦਾ।
ਉਹ ਭੈਣੇ ਹੁਣ ਆਏ ਸੀ ਵੀ ਪੜ੍ਹਾਈ ਕਰ ਲਈ ਚੱਲ ਜਵਾਕ ਨੇ ਹਨਾ, ਹੁਣ ਸਾਰੇ ਬੱਚੇ ਜਾਈ ਜਾਂਦੇ ਆ, ਚੱਲ ਜਵਾਕ ਨੂੰ ਰੀਸ ਹੁੰਦੀ ਆ ਵੀ ਮੈਂ ਵੀ ਜਾਵਾਂ, ਤੇ ਤਾਂ ਕਰਕੇ ਫਿਰ ਨੰਬਰ ਵੀ ਵਧੀਆ ਆ ਗਏ ਇਹਨੂੰ, ਤੇ ਮੈਨੂੰ ਵੀ ਐਂ ਜੇ ਹੋ ਗਿਆ ਵੀ ਚੱਲ ਕੋਈ ਨਹੀਂ, ਜਵਾਕ ਦਾ ਚਾਅ ਪੂਰਾ ਹੋ ਜਾਊਗਾ ਹਨਾ। ਤੇ ਊਂ ਤਾਂ ਉਹੀ ਗੱਲ ਆ ਵੀ ਕਾਹਦਾ ਘਾਟਾ ਘਰੇ, ਤੇ ਗੱਲ ਕਰ ਹੁਣ ਆਈ ਸੀਗਾ ਵੀ ਜੇ ਚੱਲ ਨਾਲ ਦੇ ਮੁੰਡੇ ਵਗ ਗਏ ਸਾਰੇ, ਤੇ ਤਾਂ ਕਰਕੇ ਫਿਰ।
ਓਹੋ, ਨਹੀਂ ਮੇਰੀ ਗੱਲ ਸੁਣ, ਨਾਲ ਦੇ ਅੱਜ ਕੱਲ ਕਿਸੇ ਦੀ ਰੀਸ ਕਰੀ ਨਹੀਂ ਹੁੰਦੀ ਆ। ਜੇ ਤਾਂ ਆਪਦੇ ਘਰੇ ਕੋਈ ਕੰਮ ਧੰਦਾ ਨਾ ਹੋਵੇ ਫੇਰ ਤਾਂ ਬੰਦਾ ਜਾਂਦਾ ਸੋਹਣਾ ਲੱਗਦਾ ਹੈ। ਸੁੱਖ ਨਾਲ ਮੇਰੇ ਭਰਾ ਦੀ ਇੰਨੀ ਜ਼ਮੀਨ ਜਾਇਦਾਦ ਹੈ, ਉਹ ਕੌਣ ਕਰੂਗਾ? ਉੱਥੇ ਕੀ ਕਰਨਾ? ਉੱਥੇ ਵੀ ਤਾਂ ਧੱਕੇ ਹੀ ਖਾਣੇ ਆ ਜਾ ਕੇ ਬਾਹਰ।
ਉਹ ਤਾਂ ਹੈਗਾ ਭੈਣ ਜੀ, ਚੱਲ ਹੁਣ ਉਹ ਤਾਂ ਫਿਰ ਜਾਏ ਤੋਂ ਪਤਾ ਲੱਗਦਾ ਹਨਾ ਵੀ ਕਿਵੇਂ ਹੈਗਾ। ਤੇ ਮੇਰੇ ਤਾਂ ਹੁਣ ਹਿੰਡ ਕਰੀ ਬੈਠਾ, ਕਹਿੰਦਾ ਮੈਨੂੰ ਨੰਬਰ ਵੀ ਵਧੀਆ ਆ ਗਏ, ਮੈਨੂੰ ਛੇਤੀ ਭੇਜੋ।
ਚੱਲ ਤੂੰ ਗੱਲ ਸੁਣ, ਮੈਂ ਇੱਥੇ ਆਉਣੀ ਆ, ਮੈਂ ਆ ਕੇ ਸਮਝਾਉਣੀ ਆ ਵੀ ਭਾਈ ਕੋਈ ਲੋੜ ਨਹੀਂ ਬਾਹਰ ਜਾਣ ਦੀ।
ਚੱਲ ਕੋਈ ਨਹੀਂ, ਫਿਰ ਤੁਸੀਂ ਆ ਜਾਓ।
ਚੰਗਾ।
ਠੀਕ ਆ।
ਲੈ ਭੈਣ ਤਾਂ ਹੁਣ ਐਂ ਕਹਿੰਦੀ ਆ ਵੀ ਨਾ ਭੇਜੋ, ਤੇ ਹੁਣ ਇਹ ਲਾਡੀ ਮੰਨੇ ਤਾਂ ਫੇਰ ਹੀ ਐ। ਚੱਲ ਵੇਖੀ ਜਾਊ ਫਿਰ, ਜਿਵੇਂ ਆ ਕੇ ਕਰੂ ਫੈਸਲਾ ਉਵੇਂ ਮੰਨ ਲਾਂਗੇ ਫਿਰ, ਹੋਰ ਕੀ ਐ, ਆਪੇ ਮੰਨੂਗਾ ਫਿਰ ਆਪਦੀ ਭੂਆ ਦੀ ਗੱਲ। ਉਹ ਹਰਪ੍ਰੀਤ।
ਹਾਂਜੀ ਚਾਚੀ।
ਉਰਾ ਆ ਪੁੱਤ।
ਹਾਂਜੀ ਚਾਚੀ।
ਕੀ ਕੰਮ ਕਰੀ ਜਾਂਦੀ ਐ?
ਚਾਹ ਬਣਾਈ ਸੀਗੀ।
ਅੱਛਾ, ਤੇ ਮੈਂ ਤੈਨੂੰ ਐਂ ਕਹਿਨੀ ਆ ਵੀ ਨਾ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਲਾ, ਤੇ ਤੇਰੀ ਭੂਆ ਜੀ ਆਉਂਦੀ ਅੱਜ।
ਭੂਆ ਭੂਆ ਕਿਵੇਂ ਆਉਂਦੀ ਆ ਚਾਚੀ?
ਉਹਨੂੰ ਫੋਨ ਕੀਤਾ ਸੀਗਾ ਵੀ ਲਾਡੀ ਨੂੰ ਨੀ ਆਪਾਂ ਬਾਹਰ ਭੇਜਣਾ, ਤੇ ਉਹ ਕੋਈ ਰਾਏ ਸਲਾਹ ਕਰਨੀ ਆ ਉਹਦੇ ਨਾਲ, ਮੈਂ ਤਾਂਹੀਓ ਸੱਦੀ ਸੀ ਫਿਰ।
ਹੂੰ। ਓਹੋ ਚਾਚੀ, ਆਪਦੇ ਘਰ ਦੇ ਆਪ ਤਾਂ ਫੈਸਲਾ ਲੈ ਲਿਆ ਕਰ, ਹਰ ਵੇਲੇ ਭੂਆ ਨੂੰ ਬੁਲਾ ਲੈਂਦੀ ਆ ਹਰ ਕੰਮ 'ਚ।
ਨਹੀਂ ਪੁੱਤ, ਤੈਨੂੰ ਨਹੀਂ ਪਤਾ ਫਿਰ, ਹੁਣ ਹਰੇਕ ਗੱਲ 'ਚ ਆਪਣੇ ਉਹੀ ਆਉਂਦੀ ਆ ਤੇ ਉਸੇ ਨੂੰ ਸੱਦਣਾ ਫਿਰ। ਹੁਣ ਜੇ ਹੁਣ ਨਾ ਬੁਲਾਈ ਫਿਰ ਉਹ ਰੁੱਸ ਜੂ, ਆਖੂ ਮੈਨੂੰ ਦੱਸਿਆ ਨਹੀਂ।
ਚਾਚੀ, ਉਹਨੂੰ ਬੁਲਾਏ ਤਾਂ ਤਾਂ ਫਾਇਦਾ ਜੇ ਉਹਨੇ ਹਾਂ ਕਰਨੀ ਹੋਵੇ, ਹਰੇਕ ਕੰਮ 'ਚ ਤਾਂ ਨੰਨਾ ਪਾ ਦਿੰਦੀ ਆ।
ਕੋਈ ਨੀ ਧੀਏ, ਐਂ ਤਾਂ ਉਹਦਾ ਸੁਭਾਅ ਹੀ ਇਹੋ ਜਿਹਾ, ਪਰ ਉਹ ਸਾਥੋਂ ਵੱਡੀ ਐ, ਤਾਂ ਕਰਕੇ ਉਹਦੀ ਰਾਏ ਸਲਾਹ ਸਾਨੂੰ ਲੈਣੀ ਪੈਂਦੀ ਐ ਘਰ 'ਚ।
ਦੇਖ ਲਿਓ ਚਾਚੀ, ਉਹਨੇ ਸੁਣਾਉਣਾ ਤਾਂ ਆਪਦਾ ਫੈਸਲਾ ਹੀ ਆ, ਆਪਣੀ ਤਾਂ ਸੁਣਨੀ ਨਹੀਂ ਉਹਨੇ।
ਚੱਲ ਕੋਈ ਨੀ ਪੁੱਤ, ਫਿਰ ਕੀ ਐ, ਜਿਵੇਂ ਸੁਣਾਤੀ ਉਵੇਂ ਸੁਣ ਲਾਂਗੇ ਫਿਰ, ਹੋਰ ਕੀ ਐ। ਫਿਰ ਜੇ ਨਾ ਮੰਨੀ ਤਾਂ ਭਾਈ ਆਪੇ ਫਿਰ ਜਿਵੇਂ ਲਾਡੀ ਦੀ ਮਰਜ਼ੀ ਉਵੇਂ ਕਰ ਲੂ ਫਿਰ। ਆਪ ਆਪਾਂ ਨੂੰ ਸਵੇਰ ਨੂੰ ਆਖੂ ਤਾਂ ਨਹੀਂ ਮੈਨੂੰ ਪੁੱਛਿਆ ਨਹੀਂ।
ਨਹੀਂ ਚਾ ਨਾਲੇ ਲਾਡੀ ਨਾਲ ਕਲੇਸ਼ ਕਰੂਗੀ, ਲਾਡੀ ਦੇ ਕਿੰਨੇ ਚਾਅ ਨੇ ਬਾਹਰ ਜਾਣ ਦੇ।
ਚੱਲ ਕੋਈ ਨਹੀਂ, ਫਿਰ ਕੇਰਾ ਪੁੱਛਦੇ ਹਾਂ ਆਪਾਂ, ਉਦੋਂ ਬਾਅਦ ਫਿਰ ਆਪਾਂ ਆਪਦੀ ਮਰਜ਼ੀ ਕਰਾਂਗੇ।
ਚੱਲ ਦੇਖ ਲਓ ਚਾਚੀ, ਤੁਹਾਡੀ ਮਰਜ਼ੀ ਆ।
ਹਾਂ ਠੀਕ ਹੈ, ਚੱਲ ਤੂੰ ਬਣਾ ਫਿਰ ਸਬਜ਼ੀ ਸੁਬਜ਼ੀ ਬਣਾ ਲਾ, ਚੰਗਾ?
ਚੱਲ ਠੀਕ ਹੈ।
ਤੇ ਚਾਹ ਫੜਾ ਜੀ ਮੈਨੂੰ।
ਠੀਕ ਹੈ ਚਾਚੀ।
ਹਾਂ ਠੀਕ ਹੈ। ਚੱਲ ਹੁਣ ਤਾਂ ਜਵਾਕਾਂ ਦੀ ਗੱਲ ਵੀ ਠੀਕ ਹੈ ਵੀ ਸਾਰੀ ਉਮਰ ਤਾਂ ਨਹੀਂ ਪੁੱਛੀ ਜਾਵਾਂਗੇ, ਪਰ ਜੇ ਭਾਈ ਨਾ ਪੁੱਛਿਆ, ਪੁੱਛ ਦਿਸ ਨਹੀਂ ਕਰੀ, ਤਾਂ ਫਿਰ ਆਖੂਗੀ ਮੈਨੂੰ ਖਾਣੀ ਸਿਆਣਨੋਂ ਹਟ ਗਈ, ਫਿਰ ਦੂਜੇ ਲੋਟ ਹੋ ਜੂਗੀ। ਚਲੋ ਵੇਖੋ ਫਿਰ ਜਿਵੇਂ ਹੋਊ ਗੱਲ, ਆਈ ਤੇ ਪਤਾ ਲੱਗੂ।
ਬੜੀ ਗਰਮੀ ਹੋਈ ਪਈ ਆ ਚਾਚੀ।
ਤੂੰ ਕਿੱਧਰੋਂ ਆਇਆ ਕਾਲੇ?
ਉਹ ਮੈਂ ਤਾਂ ਮਸ਼ੀਨ ਜੀ ਵਾਲੇ ਕੋਲੇ ਗਿਆ ਸੀ ਚਾਚੀ, ਮੈਂ ਵਢਾ ਦਈਏ ਕਣਕ ਜੀ, ਬੱਦਲਵਾਈ ਜੀ ਹੁੰਦੀ ਫਿਰਦੀ ਰਹਿੰਦੀ ਆ, ਊਂ ਨਾ ਖਰਾਬ ਕਰ ਜੇ ਫੇਰ ਪਹਿਲਾਂ।
ਅੱਛਾ, ਮਿਲ ਗਿਆ ਫਿਰ ਕੋਈ?
ਹਾਂ ਕਹਿੰਦਾ ਸੀਗਾ ਨਿੱਕਾ, ਕਹਿੰਦਾ ਕਹਿੰਦਾ ਹੱਥ ਨੇ ਵੜ ਦਿਆਂਗੇ।
ਚੱਲ ਠੀਕ ਆ ਫਿਰ, ਨਵੇੜੇ ਕੰਮ ਲੋਟ ਹੈ।
ਉਹ ਹਰਪ੍ਰੀਤ ਪਾਣੀ ਲਿਆ ਕੇ ਦੇ ਯਾਰ ਘੁੱਟ, ਮੂੰਹ ਸੁੱਕੀ ਜਾਂਦਾ। ਤੇ ਉਹ ਚਾਚਾ ਆਇਆ ਹੀ ਨਹੀਂ ਹਜੇ, ਕਾਏ ਦਿਨ ਹੋ ਗਏ ਗਏ ਨੂੰ।
ਵੇ ਉਹ ਤਾਂ ਭਾਈ ਆਜੂ ਜਦੋਂ ਉਹਦਾ ਮਨ ਕਰੇ, ਅੱਗੇ ਵੀ ਐਂ ਕਰਦਾ।
ਹਲੋ।
ਉਹ ਯਾਤਰਾ ਹੀ ਨਾ ਪੱਲੇ ਰਹਿ ਜੇ।
ਵੇ ਯਾਤਰਾ ਪੱਲੇ ਨੂੰ ਉਹ ਕਿਹੜਾ ਨਿਆਣਾ, ਨਾਲੇ ਉਹ ਕਿਹੜਾ ਪਹਿਲੀ ਵਾਰ ਗਿਆ, ਉਹ ਤਾਂ ਤਿੰਨ ਚਾਰ ਤੀਰਥ ਕਰਦਾ ਸਾਲ ਦੇ, ਆ ਜਾਊਗਾ ਆਪੇ ਜਦੋਂ ਚਿੱਤ ਕਰਿਆ ਉਹਦਾ।
ਉਹ ਯਾਤਰਾ ਤਾਂ ਕਰਦਾ ਚਾਚੀ, ਐਂ ਤਾਂ ਮੈਨੂੰ ਵੀ ਪਤਾ ਗੱਲ ਕਰ, ਉਧਰ ਪੱਥਰ ਪੁੱਥਰ ਜੇ ਡਿੱਗੀ ਜਾਂਦੇ, ਉਹਨਾਂ ਨਾ ਥੱਲੇ ਆ ਜਾਏਗਾ ਇਹਦੇ।
ਵੇ ਕਿਤੇ ਨਹੀਂ ਆਉਂਦਾ ਉਹ, ਕੋਈ ਨਿਆਣਾ ਉਹ ਨ- ਥੱਲੇ ਆਉਣ ਨੂੰ।
ਉਹ ਕੰਮ ਧੰਦੇ ਦੀ ਰੁੱਤ ਆ, ਊਂ ਨਾ ਕੋਈ ਭੁੱਕੀ ਵਾਲਾ ਫੜ ਲਏ ਉਹਨੂੰ, ਲਾਲਚ ਵਾਲਾ ਕਰਦਾ।
ਫਿਰ ਭੁੱਕੀ ਦਾ ਮਾਰਾ ਤਾਂ ਜਾਂਦਾ ਹੀ ਆ ਉਹ, ਹੋਰ ਉਹਨੇ ਕੀ ਦੱਸ, ਉਧਰ ਇਕੱਠੇ ਹੋ ਕੇ ਕਰਕੇ ਸਲਾਹ ਬਾਅਦ ਜਾਂਦੇ ਆ। ਐਂ ਤਾਂ ਉਹਨੂੰ ਮਗਰ ਹੈ ਨਹੀਂ ਸੰਸਾ ਫਿਕਰ ਵੀ ਮੇਰੇ ਜਵਾਕ ਇਕੱਲੇ ਆ ਕੋਈ ਮੈਂ ਕੰਮ।
ਓਏ ਹੋਰ ਕੀ ਆ, ਕੱਲਾ ਸਹਾਰਾ ਚਾਚੀ, ਹੁਣ ਬੇਬੇ ਬਾਪੂ ਤੋਂ ਬਾਅਦ ਤੁਸੀਂ ਸਹਾਰਾ ਬਣਿਓ ਸਾਡਾ ਵੀ, ਹੁਣ ਸਾ- ਸਾਨੂੰ ਵੀ ਤਾਂ ਹੀ ਸੰਸਾ ਰਹਿੰਦਾ।
ਉਹੀ ਤਾਂ ਗੱਲ ਹੈ। ਉਹਨੂੰ ਨੀ ਨਾ ਇਸ ਗੱਲ ਦਾ, ਉਹਨੂੰ ਤਾਂ ਆਇਆ ਵੀ ਮੈਂ ਬੈਠੀ ਆ ਘਰੇ, ਚੱਲ ਇਹ ਹੈਗੀ, ਪਰ ਜਿਹੜੇ ਬੰਦਿਆਂ ਦੇ ਕਰਨ ਵਾਲੇ ਕੰਮ ਉਹ ਤਾਂ ਬੰਦੇ ਹੀ ਕਰਨਗੇ। ਹੁਣ ਖੇਤਾਂ 'ਚ ਮੈਂ ਕਿੱਧਰ ਤੁਹਾਡੀਆਂ ਚਾਹਾਂ ਰੋਟੀਆਂ ਫੜਾਉਂਦੀ ਫਿਰੂੰ।
ਉਹ ਚੱਲ ਐਂ ਸੋਚ ਲੈਂਦੇ ਆ ਵੀ ਚੱਲ ਬਥੇਰਾ ਕਰ ਲਿਆ ਉਹਨੇ ਵੀ, ਹੁਣ ਆਪ ਹੋਏ ਆ ਜਦੋਂ ਕਰਨ ਵਾਲੇ, ਚੱਲ ਉਹ ਕਰ ਲੈਣੇ। ਗੱਲ ਕਰ ਆਏ ਆ ਨਾ ਵੀ ਹੁਣ ਕਿੰਨੇ ਦਿਨ ਹੋ ਗਏ, ਹੁਣ ਮਾੜਾ ਮੋਟਾ ਘਰੇ ਆਉਂਦਾ, ਹੁਣ ਕੰਮ ਦੀ ਰੁੱਤ ਸੀ।
ਚੱਲ ਉਹ ਤਾਂ ਉਹ ਤਾਂ ਚੱਲ ਤੁਹਾਡੀ ਸਿਆਣਪ ਹੈ ਭਾਈ, ਤੁਸੀਂ ਉਹਨੂੰ ਵਿਹਲਾ ਛੱਡਿਆ, ਚੱਲ ਆਰਾਮ ਕਰਨ ਦਾ ਟਾਈਮ ਦਿੱਤਾ। ਗੱਲ ਕਰ ਉਹਨੂੰ ਵੀ ਚਾਹੀਦਾ ਨਾ ਫਿਰ ਮਾੜਾ ਮੋਟਾ ਫਿਕਰ ਵੀ ਮਾੜਾ ਮੋਟਾ ਚੀਜ਼ ਵਾਸਤੇ ਫੜਾਤੀ, ਕੋਈ ਸਹਾਰਾ ਹੋ ਜਾਂਦਾ ਇੰਨੇ ਨਾਲ।
ਉਹ ਐਂ ਕਿੱਥੇ ਕਰਦੇ ਆ। ਤੇ ਉਹ ਕਿੱਧਰ ਨੂੰ ਗਿਆ ਲਾਡੀ?
ਉਹ ਤਾਂ ਇੱਧਰ ਹੀ ਗਿਆ ਮੇਰੇ ਨਾਲ ਬੋਲ ਕੇ, ਕਹਿੰਦਾ ਕਿ ਵੀ ਮੇਰਾ ਛੇਤੀ ਬਾਹਰ ਜਾਣ ਦਾ ਕਰੋ।
ਕਿਉਂ ਹੁਣ ਕਾਹਦੇ ਪਿੱਛੇ?
ਅੱਛਾ।
ਤੇ ਮੈਂ ਜਾਣਾ ਛੇਤੀ, ਤੇ ਕਹਿੰਦਾ ਕਿ ਅਮ, ਕੋਈ ਹੱਲ ਕਰੋ ਪੈਸੇ ਟੱਕੇ ਦਾ। ਮੈਂ ਕਿਹਾ ਪੈਸੇ ਟੱਕੇ ਦਾ ਤਾਂ ਹੋ ਜੂ ਹੱਲ। ਤੇ ਫਿਰ ਮੈਂ ਤੇਰੀ ਭੂਆ ਨੂੰ ਫੋਨ ਕਰਿਆ ਸੀ ਭਾਈ, ਉਹ ਆਉਂਦੀ ਅੱਜ।
ਅੱਛਾ। ਉਹ ਚਾਚੀ, ਕਹੇ ਕਹੇ ਤੋਂ ਤਾਂ ਤੂੰ ਗੁੱਸਾ ਹੀ ਕਰੇਂਗੀ। ਭੂਆ ਨੂੰ ਤੀਜੇ ਕੁ ਦਿਨੋਂ ਸੱਦ ਕੇ ਬਹਿ ਜਾਂਦੀ ਆ। ਪੈਸੇ ਆਪਾਂ ਲਾਉਣੇ ਆ, ਕਣਕ ਆਈ ਪਈ ਆ, ਕੋਈ ਨਹੀਂ ਲਾ ਦਿਆਂਗੇ। ਉਹ ਭੂਆ ਕੀ ਕਰੂ ਇੱਥੇ ਆ ਕੇ?
ਫੇਰ ਮੈਂ ਕਿਹਾ ਨਾ ਸੱਦੀ ਤਾਂ ਫਿਰ ਮੂੰਹ ਮੋਟਾ ਕਰੂਗੀ, ਤੁਹਾਨੂੰ ਪਤਾ ਤਾਂ ਹੈਗਾ ਫਿਰ ਕਿਵੇਂ ਬੋਲਦੀ ਹੁੰਦੀ ਹੈਗੀ।
ਓਏ ਐ ਹੁਣ ਸਾਰਾ ਘਰ ਦਾ ਭੇਤ ਤਾਂ ਨਹੀਂ ਦੇਈਦਾ ਹੁੰਦਾ, ਹੁਣ ਬਹੁਤ ਹੋ ਗਿਆ।
ਚੱਲ ਕੋਈ ਨਾ ਫਿਰ, ਹੁਣ ਮੈਂ ਤਾਂ ਕਰਤਾ ਫੋਨ, ਆ ਜੂਗੀ।
ਹਾਂ, ਆ ਜੂਗੀ।
ਆਉਂਦੇ ਕੋਈ ਹੋਊ, ਤਾਂ ਕਹਿੰਦੀ ਸੀ ਮੈਂ ਤੁਰਦੀ ਆ ਕੇ।
ਚੱਲ ਕੋਈ ਨਹੀਂ, ਉਹ ਜਾ ਕਰ ਲੋ ਕੰਮ ਧੰਦਾ ਯਾਰ, ਚਾਹ ਪਾਣੀ ਫੜਾ ਦੀ ਮੈਨੂੰ ਅੰਦਰ ਹੀ।
ਹਾਂ, ਚੱਲ ਚੰਗਾ। ਬਣ ਗਈ ਸਬਜ਼ੀ ਸੁਬਜੀ ਕੁੜੇ?
ਹਾਂਜੀ, ਬਣਾਈ ਗਈ।
ਓਹੋ, ਇੰਨੀ ਗਰਮੀ ਨਾ, ਨਾਲੇ ਇਹਨੂੰ ਚੰਗਾ ਭਲਾ ਪਤਾ ਸੀ ਵੀ ਭਾਈ ਉਹ ਆਉਂਦੀ ਐ, ਮੁੰਡੇ ਨੂੰ ਤਾਂ ਭੇਜ ਦੇ ਲਾਡੀ ਨੂੰ ਮੂਹਰੇ ਲੈਣ ਵੀ ਭਾਈ ਤੇਰੀ ਭੂਆ ਆਉਂਦੀ ਆ, ਉਹਨੂੰ ਲਿਆ। ਚੱਲ ਕੋਈ ਨਾ, ਮੈਂ ਕਰਾਉਣੀ ਆ ਇਹਨਾਂ ਨੂੰ। ਲੈ ਮਸੀ ਦੇਣੇ ਲਾਡੀ ਨੂੰ ਬਾਹਰ ਤੋਰਨਾ, ਭੇਜਦੀ ਆ ਕੋਈ ਨਾ। ਲੈ ਇੱਥੇ ਆ ਕੇ ਅੰਦਰ, ਇੱਥੇ ਵੀ ਨਹੀਂ ਦੀਂਦਾ ਕੋਈ, ਕਿੱਥੇ ਵੜ ਕੇ ਬਹਿ ਗਏ ਅੰਦਰ? ਕੁੜੇ ਬੰਤੋ ਨਾ, ਗਈਆਂ ਕਿੱਧਰ ਇਹ? ਕੋਈ ਵੀ ਨਹੀਂ ਦੀਂਦਾ।
ਆ ਸੇ ਆ ਸੇ ਜਾਣਾ ਦੱਸ ਕਿੱਥੇ ਆ, ਹੋਰ ਦੱਸਣਾ।
ਓਹੋ, ਠੀਕ ਹੈ, ਹੋਰ ਦੱਸ।
ਵਧੀਆ।
ਨਹੀਂ ਮੈਂ ਤਾਂ ਥੱਕ ਗਈ, ਐਡਾ ਬੈਗ ਲਿਆਈ ਨਾ, ਭਲਾ ਤੂੰ ਲਾਡੀ ਨੂੰ ਭੇਜਦਾ ਨਹੀਂ ਮੂਹਰੇ?
ਨਹੀਂ, ਮੇਰੇ ਤਾਂ ਯਾਦ ਹੀ ਨਹੀਂ ਆਈ ਗੱਲ, ਦਿਮਾਗ ਚੋਂ ਨਿਕਲ ਗਈ ਗੱਲ।
ਲੈ ਸੁਣ ਲੈ।
ਚੱਲ ਕੋਈ ਨਹੀਂ, ਆ ਜਾ ਬਹਿ ਜਾ।
ਚੱਲ ਹਾਏ ਹਾਏ, ਗਰਮੀ ਵਾਲੀ ਐ।
ਗਰਮੀ ਤਾਂ ਹੈਗੀ ਆ, ਮੈਂ ਹੀ ਭੁੱਲ ਗਈ। ਲਾਡੀ ਨੂੰ ਭੇਜ ਦਿੰਦੀ ਤੇ ਚੜਾ ਲਿਆਂਦਾ ਮੋਟਰਸਾਈਕਲ ਤੇ।
ਹੋਰ ਮੈਂ ਤਾਂ ਡੀਕੀ ਗਈ ਉੱਥੇ, ਮੈਂ ਕਿਹਾ ਚੱਲ ਲਾਡੀ ਪਹਿਲੀਆਂ 'ਚ ਹੀ ਆ ਕੇ ਖੜਾ ਹੋਊਗਾ, ਜਦੋਂ ਦੇਖਿਆ ਉੱਥੇ ਕੋਈ ਨਹੀਂ।
ਹੋਰ ਸੁਣਾ, ਸਾਰਾ ਪਰਿਵਾਰ ਠੀਕ ਹੈ?
ਸਭ ਠੀਕ ਹੈ, ਆਪਣੇ ਦੱਸ।
ਵਧੀਆ, ਬਸ ਠੀਕ ਠਾਕ।
ਨਾ ਕਿੱਧਰ ਗਿਆ ਲਾਡੀ?
ਭਾਈ ਦਰਬਾਰ ਨੂੰ ਗਿਆ ਵਿਆ, ਆ ਜਾਊਗਾ, ਆਉਣ ਵਾਲਾ ਹੀ ਹੈ।
ਅੱਛਾ।
ਲੋਟ ਹੋ ਕੇ ਬਹਿ ਜਾ। ਹਰਪ੍ਰੀਤ, ਪਾਣੀ ਲਿਆ ਪੁੱਤ ਤੇਰੀ ਭੂਆ ਵਾਸਤੇ।
ਤੇ ਕਾਲਾ?
ਲਿਆਉਣੀ ਆ।
ਕਾਲਾ ਬਸ ਇੱਧਰ ਮਸ਼ੀਨ ਮਸ਼ੂਨ ਜੀ ਦਾ ਪਤਾ ਕਰਕੇ ਆਇਆ, ਕਣਕ ਵੱਢਣ ਨੂੰ ਇੱਧਰ ਗਿਆ ਹੋਣਾ ਕੋਈ ਬੰਦੇ ਦਾ ਪਤਾ ਕਰਨ ਕੋਈ ਨਾਲ ਆਥਣੇ।
ਅੱਛਾ, ਠੀਕ ਹੈ। ਨਹੀਂ ਚੱਲ ਵਧੀਆ ਹੈ, ਖੇਤੀ ਵਰਗੀ ਤਾਂ ਰੀਸ ਨਹੀਂ।
ਹੋਰ
ਤੇ ਆਹੀ ਤਾਂ ਤੈਨੂੰ ਮੈਂ ਕਹਿਨੀ ਆ, ਤੇ ਕਿਉਂ ਤੂੰ ਕਮਲੀ ਹੋਈ ਐ? ਉਹਨੂੰ ਕਹਿ ਵੀ ਭਾਈ ਘਰੇ ਟਿਕ ਕੇ ਕੰਮ ਕਰ।
ਨੀ ਭੈਣੇ, ਉਹੀ ਗੱਲ ਵੀ ਆ ਦੋ ਅੱਖਰ ਜਵਾਕ ਪੜਿਆ, ਚੱਲ
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਕਹਿ ਕੇ
ਹਾਂ ਭੂਆ।
ਉਹਦੇ ਮਨ 'ਚ ਵੀ ਚਾਅ ਵੀ ਮੈਂ ਕੁਛ ਨਾ ਕੁਛ ਕਰਾਂ ਆਪਦਾ ਅੱਡ ਹੈ, ਤਾਂ ਕਰਕੇ ਮੈਂ ਕਿਹਾ ਚੱਲ ਇਹ ਕਾਲਾ ਆਪੇ ਖੇਤੀ ਕਰ ਲਿਆ ਕਰੂਗਾ ਤੇ ਉਹ ਆਪਦਾ ਚੱਲ ਜੇ ਕਹਿੰਦਾ ਤਾਂ ਬਾਹਰ ਕਰ ਦਿੰਨੇ ਆ ਫਿਰ ਉਹਦਾ।
ਬਹਿ ਜਾ। ਨਹੀਂ ਕਾਲਾ ਤਾਂ ਕੱਲਾ ਕਰ ਲੂ, ਕਿੱਥੇ ਤਾਂ ਦੋਨੇ ਭਰਾ ਰਲ ਕੇ ਕਰਨ। ਉੱਥੇ ਕੀ ਕਰਨਾ, ਉੱਥੇ ਵੀ ਧੱਕੇ ਹੀ ਖਾਣੇ ਹੀ ਐ ਐਵੇਂ ਬਾਰ-ਬਾਰ, ਨਾਲੇ ਇੰਨੇ ਰੁਪਈਏ ਖਰਾਬ ਕਰੇਂਗੀ।
ਐਂ ਤਾਂ ਹੈਗਾ ਫਿਰ ਉਹ ਤਾਂ
ਉਹੀ ਚਾਰ ਰੁਪਈਏ ਤੇਰੇ ਘਰੇ ਕੰਮ ਆਉਣਗੇ।
ਫਿਰ ਜਵਾਕ ਨਹੀਂ ਨਾ ਮੰਨਦਾ, ਕੀ ਕਰਾਂ?
ਤੂੰ ਕੁਛ ਨਹੀਂ ਹੁੰਦਾ, ਮੈਂ ਕਹਿ ਦੂੰਗੀ ਵੀ ਨਹੀਂ ਭਾਈ ਬਾਹਰ ਨਹੀਂ ਜਾਣਾ।
ਵੇਖ ਲਈ ਤੂੰ ਕਹਿ ਕੇ ਵੇਖ ਲਈ, ਚੱਲ ਹੁਣ ਮੇਰੇ ਤਾਂ ਮੰਨਦਾ ਨਹੀਂ ਫਿਰ।
ਚੱਲ ਆਉਣ ਦੇ ਕੋਈ ਨਾ, ਮੈਂ ਕਰਦੀ ਆ ਗੱਲ।
ਹੋਰ।
ਹੂੰ।
ਨਹੀਂ ਭੂਆ, ਵਧੀਆ ਲਾਡੀ ਬਾਹਰ ਵਗ ਜੂਗਾ ਤਾਂ ਸੁੱਖ ਹੋ ਜੂਗਾ।
ਨੀ ਕੁੜੇ, ਤੂੰ ਵੀ ਹਰਪ੍ਰੀਤ ਕਾਮਲੀ ਹੋ ਰਹੀ ਐ, ਕੀ ਸੁੱਖ ਹੋ ਜਾਊਗਾ ਬਾਹਰ ਗਿਆ ਦਾ? ਕੀ ਸੁੱਖ ਹੁੰਦਾ? ਲੈ ਆਪ ਇੱਥੇ ਇਕੱਲੇ ਬੈਠੇ ਰਹਿੰਦੇ ਆ, ਉਹ ਬਾਹਰ ਜਾ ਕੇ ਬਹਿ ਜਾਂਦੇ ਨੇ।
ਲੈ ਭੂਆ, ਤੈਨੂੰ ਕੀ ਪਤਾ ਕੱਲਾ ਕਿਉਂ ਰਹੂਗਾ, ਆਪਦੇ ਪਰਿਵਾਰ ਨੂੰ ਵੀ ਬੁਲਾ ਲੈਂਦੇ ਆ, ਨਾਲੇ ਚਾਚੀ ਨੂੰ ਵੀ ਲੈ ਜੂਗਾ।
ਆਹੋ ਲੈ ਜਾਊਗਾ ਬਾਹਰ। ਮੇਰੀ ਗੱਲ ਸੁਣ, ਉਧਰ ਜਾ ਕੇ ਵੀ ਦਿਹਾੜੀਆਂ ਹੀ ਕਰਨੀਆਂ, ਪੈਸਾ ਤਾਂ ਇੱਧਰ ਵੀ ਬਥੇਰਾ ਹੈ।
ਗੱਲ ਸੁਣ, ਮੈਂ ਨਾ ਬੱਸ 'ਚ ਆਉਂਦੀ ਸੀ, ਆ ਦਾਲ ਜੀ ਵਾਲੇ ਨੇ ਮਿੰਟਾਂ 'ਚ ਹੀ ਦੋ ਬਾਲਟੀਆਂ ਖਾਲੀ ਕਰਤੀਆਂ, ਇੰਨੇ ਰੁਪਈਏ ਵੱਟ ਲਏ ਉਹਨੇ। ਨਾ ਕੰਮ ਕਰਨ ਵਾਲੇ ਨੂੰ ਤਾਂ ਕੋਈ ਕੰਮ ਹੀ ਕਰ ਲੇ, ਕੰਮ ਦੇ ਕੀ ਘਾਟੇ ਆ ਆਪਣੇ ਕਨੀ?
ਲੈ ਇਹ ਕੰਮ ਥੋੜੀ ਜਵਾਕ ਕਰਨਗੇ ਹੁਣ ਜਿਹੜਾ ਤੂੰ ਦੱਸੀ ਜਾਨੀ ਐ।
ਲੈ ਚਾਚੀ, ਦੇਤੀ ਰਹਿ, ਲੈ ਲੈ ਭੂਆ ਦੀ ਰਹਿ।
ਲੈ ਕੁੜੇ, ਇਹ ਕਿਹੜਾ ਰਾਇ ਮਾੜੀ ਐ?
ਏਦੂ ਤਾਂ ਫਿਰ ਆਪਦੇ ਖੇਤ 'ਚ ਕੰਮ ਕਰੇ ਹੀ ਚੰਗਾ ਹੈ।
ਨੀ ਕੰਮ ਦੀ ਕਹਿਣੀ ਐ, ਨਾਲੇ ਆਥਣ ਦੀ ਆਥਣ ਆਪਦੇ ਘਰੇ ਆਪਦੇ ਪਰਿਵਾਰ 'ਚ ਬਹਿੰਦਾ ਜਵਾਕ।
ਨਹੀਂ ਜਵਾਕ ਮੰਨੇ ਤਾਂ ਭੈਣੇ ਫੇਰ ਹੀ ਐ, ਫਿਰ ਕੰਮ ਦੇ ਤਾਂ ਕਾਹਦੇ ਘਾਟੇ ਆ ਇੱਥੇ ਵੀ। ਫਿਰ ਗੱਲ ਤਾਂ ਉਹੀ ਐ ਵੀ ਜਿਹੜੀ ਰੀੜ ਹੁਣ ਜਵਾਕਾਂ ਦੇ ਚੜੀ ਐ ਦਿਮਾਗ ਤੇ ਵੀ ਬਾਹਰ ਜਾਣਾ ਬਾਹਰ ਜਾਣਾ, ਉਹ ਇੱਕ ਦੂਜੇ ਨੂੰ ਦੇਖ ਕੇ ਕਰਦੇ ਆ ਫਿਰ ਗੱਲਾਂ ਇਹ।
ਨੀ ਇਹ ਰੀਲ ਜੇ ਆਪਾਂ ਲਾਵਾਂਗੇ ਦਿਮਾਗ ਤੋਂ ਫੇਰ ਹੀ ਲਹੂਗੀ।
ਆਪਾਂ ਤਾਂ ਲਾ ਦਾਂਗੇ, ਇਹ ਵੀ ਨੀ ਲਾਉਂਦੇ ਜਵਾਕ, ਤੈਨੂੰ ਦੱਸੀ ਤੇ ਜਾਂਦੀ ਆ ਵੀ ਇਹ ਨਹੀਂ ਮੰਨਦੇ।
ਹਾਂ, ਤੂੰ ਕੁਛ ਨਹੀਂ ਹੁੰਦਾ ਆ, ਤੁਹਾਡੇ ਤਾਂ ਹਰਪ੍ਰੀਤ ਵੀ ਉਹਦੇ ਮਗਰ ਲੱਗੀ ਪਈ ਐ, ਲੈ ਫੇਰ ਕੀ ਹੁੰਦਾ?
ਲੈ ਫਿਰ ਇਹ ਉਹੀ ਗੱਲ, ਫਿਰ ਆਪਾਂ ਨੂੰ ਐਂ ਕਹਿ ਜਾਂਦੇ ਆ ਕਿ ਅਨਪੜ੍ਹ ਨੀਵੀਂ ਆ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਬੈਗ ਜਾ ਤੁਸੀਂ ਬਾਹਰ ਹੀ ਧਰਿਆ ਏ?
ਬਸ
ਮੈਂ ਬਾਈ ਕਹਿੰਦੀ ਮੈਂ ਤਾਂ ਥੱਕ ਗਈ, ਮੈਨੂੰ ਕੋਈ ਲਾਈਨ ਨਹੀਂ ਗਿਆ, ਭਾਰਾ ਸੀ ਉੱਥੇ ਧਰਤਾ, ਮੁੜ ਕੇ ਚੱਕਿਆ ਨਹੀਂ।
ਹੋਰ
ਤੇ ਮੈਨੂੰ ਫੋਨ ਕਰ ਦੇਣਾ ਸੀ, ਮੈਂ ਲੈ ਆਉਂਦਾ।
ਵੇ ਤੇਰੀ ਮਾਂ ਨੂੰ ਫੋਨ ਕਰਿਆ ਸੀ, ਮੈਂ ਆਖਿਆ ਚੱਲ ਭੇਜ ਦੂਗੀ।
ਵੇ ਮੈਂ ਹੀ ਭੁੱਲ ਗਈ ਲਾਡੀ ਤੈਨੂੰ ਕਹਿਣਾ।
ਹਾਂ
ਉਹ ਮਾਂ, ਮੈਂ ਤਾਂ ਉਧਰ ਗਿਆ ਸੀ ਏਜੰਟ ਕੋਲੇ। ਤੇ ਭੂਆ ਮੇਰੀ ਗੱਲ ਸੁਣੋ, ਮੈਂ ਜਾ ਕੇ ਪਤਾ ਕਰਕੇ ਆਇਆ, ਉਹ ਕਹਿੰਦਾ ਸੋਲਾਂ ਲੱਖ ਰੁਪਇਆ ਲੱਗੂਗਾ, ਠੀਕ ਹੈ? ਬੈਂਡ ਮੇਰੇ ਆਏ ਹੋਏ ਆ ਤੇ ਮਹੀਨੇ ਦੇ ਵਿੱਚ ਹੀ ਮੇਰਾ ਕੰਮ ਹੋ ਜਾਊਗਾ। ਤੇ ਹੁਣ ਤੁਸੀਂ ਦੱਸੋ ਕਿਵੇਂ ਕਰਾਂ? ਮੰਮੀ ਕਹਿੰਦੀ ਸੀ ਤੁਹਾਡੇ ਤੋਂ ਸਲਾਹ ਲੈਣੀ ਹੈ, ਦਿਓ ਭਾਈ ਸਲਾਹ ਹੁਣ।
ਵੇ ਮੈਂ ਤਾਂ ਤੇਰੀ ਮਾਂ ਨੂੰ ਸਲਾਹ ਦੇਤੀ, ਮੇਰੇ ਲਈ ਸਲਾਹ ਤਾਂ ਜੱਚੀ ਨਹੀਂ ਤੇਰੀ ਮਾਂ ਦੇ। ਹੁਣ ਤੈਨੂੰ ਵੀ ਕਹਿ ਦਨੇ ਆ ਵੀ ਭਾਈ ਆ ਤੂੜੀ ਵਾਲੀਆਂ ਟਰਾਲੀਆਂ ਭਰਦੇ ਆ, ਤਿੰਨ ਸੌ ਰੁਪਇਆ ਦਿਹਾੜੀ ਦਿੰਦੇ ਆ, ਉਹਨਾਂ ਨਾਲ ਵਗ ਜਾ ਕਰ। ਨਾ ਉੱਥੇ ਜਾ ਕੇ ਵੀ ਗੋਰਿਆਂ ਦੇ ਥੱਲੇ ਕੰਮ ਕਰੇਂਗੇ ਹੀ।
ਉਹ ਭੂਆ, ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ? ਮੈਂ ਨਹੀਂ ਪੜ੍ਹਾਈ ਲਿਖਾਈ ਆ ਖੇਤਾਂ 'ਚ ਕੰਮ ਕਰਨ ਨੂੰ ਕੀਤੀ ਹੈ ਵੀ ਬਾਹਰ ਜਾਊਂਗਾ, ਵਧੀਆ ਆਪਦਾ ਪੜ੍ਹ ਲਿਖ ਕੇ, ਠੀਕ ਹੈ, ਆਪਦਾ ਬਿਜ਼ਨਸ ਸੈੱਟ ਕਰੂੰਗਾ। ਕਮਾਲ ਕਰੀ ਜਾਂਦੇ ਤੁਸੀਂ ਤਾਂ ਜਮਾਂ ਹੀ।
ਲੈ ਦੱਸ, ਉੱਥੇ ਕਿ ਤੂੰ ਕੁਰਸੀ ਤੇ ਬੈਠੇਗਾ, ਕਾਹਦਾ ਬਿਜ਼ਨਸ ਸੈੱਟ ਕਰੇਗਾ ਤੂੰ, ਦੱਸ ਤਾਂ ਸਹੀ।
ਐਵੇਂ ਮਾਰੀ ਨੇ ਭੂਆ, ਤੇਰੇ ਮੁੰਡੇ ਨੇ ਤਾਂ ਕੀਤੀ ਨਹੀਂ ਫਿਰ ਆਹ ਖੇਤੀ ਖੂਤੀ ਜੀ, ਜਾਂ ਤਾਂ ਉਹਨੂੰ ਵੀ ਕਰਾਉਂਦੀ ਨਾ, ਉਹ ਕਿਵੇਂ ਲੱਗ ਗਿਆ ਟੀਚਰ?
ਲੈ ਵੇ ਟੀਚਰ ਲੱਗ ਗਿਆ ਸੁੱਖ ਨਾਲ, ਉਹ ਤਾਂ ਉਹਦੀ ਕਿਸਮਤ ਸੀ ਤਾਂ ਲੱਗ ਗਿਆ। ਹੁਣ ਤੂੰ ਥੋੜਾ ਉਹ ਕਰਿਆ, ਜਦੋਂ ਤੇਰੀ ਕਿਸਮਤ 'ਚ ਨਹੀਂ ਆਏ ਜਾਂ ਕੁਛ, ਤੂੰ ਰਹਿਣ ਦੇ, ਬਹਿ ਜਾ ਚੁੱਪ ਕਰਕੇ।
ਨਹੀਂ ਨਾ ਭੈਣੇ, ਆਏ ਨਾ ਕਹਿ, ਜੇ ਜਵਾਕ ਕੋਸ਼ਿਸ਼ ਕਰਦਾ ਤਾਂ ਕਰ ਲੈਣ ਦੇ ਇਹਨੂੰ। ਹੁਣ ਘਰੇ ਬਹਿ ਕੇ ਹੱਥ ਤੇ ਹੱਥ ਧਰੇ ਤੋਂ ਤਾਂ ਕੁਝ ਵੀ ਨਹੀਂ ਬਣਦਾ ਫਿਰ।
ਤੁਸੀਂ ਤਾਂ ਰੁਪਈਏ ਖਰਾਬ ਕਰਨੇ ਆ ਮਾਂ ਪੁੱਤਾਂ ਨੇ, ਕਰ ਦੋਗੇ।
ਪਰ ਰੁਪਈਏ ਕਿਉਂ ਖਰਾਬ ਕਰਨੇ ਆ? ਚੰਗਾ ਬੰਦਾ ਹੈ ਉਹ, ਮੇਰੇ ਸਾਰੇ ਦੋਸਤਾਂ ਨੇ ਉਹਨੇ ਵੀਜ਼ੇ ਲਵਾਏ ਆ। ਹੁਣੀ ਪਤਾ ਕਰਕੇ ਆਇਆ, ਉਹਨਾਂ ਤੋਂ ਸਲਾਹ ਲੈ ਕੇ ਸਾਰੀ ਗੱਲਬਾਤ ਕਰਕੇ ਆਇਆ। ਜੇ ਤੁਸੀਂ ਕਰੋਗੇ ਤਾਂ ਠੀਕ ਆ, ਨਹੀਂ ਫਿਰ ਮੈਂ ਆਪਦੇ ਬਾਹਰੋਂ ਯਾਰਾਂ ਯਾਰਾਂ ਦੋਸਤਾਂ ਤੋਂ ਕਰਾ ਲੂੰਗਾ, ਫਿਰ ਬਾਅਦ ਚ ਮੇਰੇ ਵੱਲ ਵੀ ਨਾ ਝਾਕ ਰੱਖਿਓ ਸਾਰੇ ਜਾਣੇ।
ਬੇ ਲਾਡੀ, ਬੇ ਠੱਗੀਆਂ ਠੋਰੀਆਂ ਵਾਲੇ ਹੁੰਦੇ ਆ ਏਜੰਟ, ਦੇਖੀ ਕਿਸੇ ਠੱਗਾ 'ਚ ਫਸ ਜੇ।
ਤੁਸੀਂ ਮੈਨੂੰ ਐਂ ਦੱਸੋ ਵੀ ਰਾਜੀ ਹੋ ਮੇਰੇ ਬਾਹਰ ਜਾਣ ਤੇ ਕਿ ਨਹੀਂ?
ਭਾਈ ਸੱਚੀ ਗੱਲ ਪੁੱਛੇ, ਮੈਂ ਤਾਂ ਰਾਜੀ ਨਹੀਂ ਤੇਰੇ ਬਾਹਰ ਜਾਣ ਤੇ। ਮੈਨੂੰ ਨਹੀਂ ਚੰਗਾ ਲੱਗਦਾ ਵੀ ਤੂੰ ਬਾਹਰ ਜਾਵੇਂ। ਮੈਂ ਤਾਂ ਸੁੱਖ ਨਾਲ ਨਾ ਜ਼ਮੀਨ ਜਾਇਦਾਦ ਆ, ਤੂੰ ਘਰ ਦੀ ਜ਼ਮੀਨ ਖੇਤੀ ਕਰ ਲੈ ਕਾਲੇ ਨਾਲ।
ਉਹ ਇੱਥੇ ਖੇਤੀ ਕਰੂੰਗਾ, ਇਹੀ ਦਸ ਕਿੱਲੇ ਜਿਹੜੇ ਦਸ ਕਿੱਲੇ ਹੀ ਰਹਿਣਗੇ, ਉੱਥੇ ਬਾਹਰ ਜਾ ਕੇ ਕੰਮ ਕਰੂੰਗਾ, ਦਸ ਦੇ ਪੰਦਰਾਂ ਵੀਹ ਵੀ ਬਣ ਸਕਦੇ ਆ, ਇਹ ਵੀ ਸੋਚੋ।
ਲੈ ਬਣ ਸਕਦੇ ਆ ਵੀ ਜਾਵੇਂਗਾ ਵੀ ਸਾਰਿਆਂ ਤੋਂ ਦੂਰ।
ਨੀ ਭੈਣੇ, ਮੈਂ ਤਾਂ ਤੈਨੂੰ ਐ ਸੱਦਿਆ ਸੀ ਵੀ ਚੱਲ ਤੂੰ ਕੋਈ ਮਾੜਾ ਮੋਟਾ ਸਹਾਰਾ ਲਵਾਵੇਂਗੀ, ਤੂੰ ਤਾਂ ਕਹੀ ਜਾਂਦੀ ਆ ਕਿ ਇਹਨੂੰ ਭੇਜੋ ਨਾ। ਹੁਣ ਦੱਸ ਮੈਂ ਕਿਹਦੇ ਨਾਲ ਰਾਏ ਸਲਾਹ ਕਰਾਂ?
ਆਪਦੀ ਸਲਾਹ ਕਰ ਲਾ ਮੰਮੀ, ਤੂੰ ਹੀ ਕਰਨੀ ਹੁੰਦੀ ਆ ਸਲਾਹ, ਕਰਨੀ ਹੀ ਕਰਨੀ ਹੈ, ਕਰਨੀ ਆ ਕਰ ਲੋ, ਜੇ ਨਹੀਂ ਮੈਂ ਤਾਂ ਫਿਰ ਉੱਤੋਂ ਦੀ ਹੋ ਕੇ ਜਾਊਂਗਾ, ਫੇਰ ਨਾ ਕਿਹੋ।
ਲੈ ਵੇਖ ਲੈ ਭੈਣੇ, ਹੁਣ ਤੂੰ ਦੇਖ ਲਿਆ, ਜਵਾਕ ਨਹੀਂ ਮੰਨਦੇ, ਇਹ ਤਾਂ ਹੁਣ ਆਪਦੀ ਮਰਜ਼ੀ ਕਰਨਗੇ। ਹੁਣ ਇਹ ਪੜ੍ਹੇ ਲਿਖੇ ਆ, ਇਹ ਆਪਦਾ ਚੰਗਾ ਮਾੜਾ ਸੋਚਦੇ ਆ। ਹੁਣ ਇਹ ਉਹ ਗੱਲਾਂ ਨਹੀਂ ਵੀ ਜੇ ਇੱਕ ਮੈਂਬਰ ਨੇ ਕਹਿਤੀ ਗੱਲ ਉਹ ਸਾਰਾ ਟੱਬਰ ਮੰਨੂ, ਉਹ ਕੰਮ ਗਏ ਹੁਣ।
ਹੁਣ ਤੁਹਾਡੇ ਕੋਲੇ ਚਾਰ ਰੁਪਈਏ ਹੈਗੇ ਆ?
ਚਾਰ ਰੁਪਈਏ ਤਾਂ ਹੋਣ ਨਾ ਹੋਣ, ਜਦੋਂ ਭੇਜਣਾ ਹੀ ਆ ਆਪੇ ਕਾਲਾ ਹੱਲ ਕਰੂਗਾ।
ਨਾ ਜੇ ਕਾਲਾ ਲਾਡੀ ਦੇ ਪੈਸਿਆਂ ਦਾ ਹੱਲ ਕਰੂ ਤਾਂ ਨਾਨਕ ਛੱਕ ਦਾ ਵੀ ਨਾਲ ਹੱਲ ਕਰ ਲਓ। ਉਹੀ ਰੁਪਈਏ ਮੈਂ ਲਾ ਕੇ ਮੇਰੀ ਕੁੜੀ ਨੂੰ ਬਾਹਰ ਭੇਜ ਦੂੰ। ਨਾ ਮੁੰਡੇ ਬਾਹਰ ਜਾ ਕੇ ਕੀ ਕਰਨਗੇ? ਕੁੜੀਆਂ ਤਾਂ ਕਾਮਯਾਬ ਹੋ ਜਾਂਦੀਆਂ ਬਾਹਰ ਜਾ ਕੇ। ਚੱਲ ਜੇ ਹੋ ਸਕਿਆ ਤਾਂ ਕੁੜੀ ਇਹਨੂੰ ਲਾਡੀ ਨੂੰ ਲੈ ਜੂਗੀ ਬਾਹਰ।
ਲੈ ਗੱਲ ਸੁਣ ਭੈਣੇ, ਹਜੇ ਆਪਣੀ ਕੁੜੀ ਤਾਂ ਪੜ੍ਹੀ ਜਾਂਦੀ ਐ, ਹਜੇ ਉਹਨੇ ਪੇਪਰ ਦੇਣੇ ਆ ਤੇ ਲਾਡੀ ਦੇ ਨੰਬਰ ਆਏ ਵੇ ਆ। ਪਹਿਲਾਂ ਲਾਡੀ ਦਾ ਹੱਲ ਕਰਨਾ ਪਊ, ਕੁੜੀ ਦਾ ਕੀ ਆ ਨਾਨਕ ਛੱਕ ਦਾ ਉਹ ਅਸੀਂ ਫੇਰ ਆਪੇ ਕਰ ਲਾਂਗੇ। ਪਹਿਲਾਂ ਇਹ ਕੰਮ ਕਰਨ ਵਾਲਾ ਇਹ ਕਰਨਾ ਪਊ ਜਦੋਂ ਨੰਬਰ ਆਏ ਵੇ ਆ ਮੁੰਡੇ ਨੂੰ।
ਮੈਂ ਤਾਂ ਐਂ ਕਹਿੰਦੀ ਸੀ ਵੀ ਕਾਲਾ ਲਾਡੀ ਵਾਸਤੇ ਪੈਸੇ ਕਰੂਗਾ ਤਾਂ ਸਹੀ, ਵੀ ਚੱਲ ਵੱਧ ਕਾ ਫੜ ਤੁੜ ਲੈ ਕਿਸੇ ਤੋਂ, ਤੁਹਾਡਾ ਵੀ ਨਾਨਕ ਛੱਕ ਦਾ ਫਰਜ਼ ਲੈ ਜੂ। ਚੱਲ ਮੈਂ ਕੁੜੀ ਬਾਹਰ ਤੋਰ ਦੂੰਗੀ। ਤੇ ਲਾਡੀ ਦਾ ਕੀ ਪੱਕਾ ਹੀ ਪਤਾ ਵੀ ਉੱਥੇ ਜਾ ਕੇ ਕੰਮ ਕਰੂ? ਨਹੀਂ, ਅੱਜ ਕੱਲ ਤਾਂ ਉੱਧਰ ਜਾ ਕੇ ਮੁੰਡੇ ਨਸ਼ੇ ਪੱਤਿਆਂ ਤੇ ਲੱਗ ਜਾਂਦੇ ਨੇ। ਕਿਹੜੇ ਨਾਨਕ ਛੱਕ ਦੇ ਉਹ ਪੈਸੇ ਭੇਜੂਗਾ?
ਨਹੀਂ ਆਏ ਨਾ ਕਹਿ ਭੈਣੇ ਤੂੰ, ਆਏ ਮੇਰੇ ਜਵਾਕ ਸਿਆਣੇ ਆ ਦੋਨੇ ਹੀ, ਕਾਲਾ ਤੇ ਲਾਡੀ, ਆਏ ਨਹੀਂ ਕਰਦੇ। ਦੇਖ ਲੈ ਤੇਰੇ ਹਰੇਕ ਵਿਆਹ ਤੇ ਤੇ ਖੜਦੇ ਆ, ਤੇ ਤੂੰ ਇੰਨਾ ਵੀ ਨਾ ਸੋਚ ਵੀ ਮੇਰੇ ਨਾਲ ਵਰਤ ਵਰਤੇਵਾ ਮਕਾ ਦੇਣਗੇ ਖਾਨੀ।
ਨਹੀਂ, ਖੜਦੇ ਤਾਂ ਹੈਗੇ ਆ। ਕਾਲੇ ਦਾ ਤਾਂ ਮੈਨੂੰ ਵਿਸ਼ਵਾਸ ਹੈ, ਆ ਲਾਡੀ ਦਾ ਤਾਂ ਮੈਨੂੰ ਭੋਰਾ ਵਿਸ਼ਵਾਸ ਨਹੀਂ ਵੀ ਉੱਧਰ ਜਾ ਕੇ ਕੀ ਕੁਛ ਕਰੂਗਾ ਇਹ।
ਮੈਂ ਤਾਂ ਬੈਠੀ ਆ, ਤੇਰੀ ਨਾਨਕ ਛੱਕ ਮੈਂ ਆਪੇ ਦੇਊਂਗੀ, ਤੂੰ ਭੋਰਾ ਫਿਕਰ ਨਾ ਕਰ ਇਸ ਗੱਲ ਦਾ।
ਦੇਉਂਗੀ ਨਹੀਂ, ਹੁਣੀ ਦਿਓ। ਮੈਂ ਤਾਂ ਇੱਥੇ ਹੀ ਬੈਠੀ ਆ, ਮੈਂ ਲੈ ਕੇ ਜਾਊਂ। ਨਹੀਂ, ਮੈਂ ਵੀ ਕੁੜੀ ਨੂੰ ਬਾਹਰ ਤੋਰਨੀ ਐ।
ਲੈ ਤੂੰ ਤਾਂ ਭੈਣੇ ਕੰਡਿਆਂ ਉੱਤੋਂ ਦੀ ਘੜੀਸਦੀ ਆ, ਫਿਰ ਇਹ ਕੀ ਗੱਲ ਹੋਈ? ਹੁਣ ਸਾਨੂੰ ਜਵਾਕ ਦਾ ਕਾਰ ਵਿਹਾਰ ਜਿਹੜਾ ਉਹ ਕਰ ਲੈਣ ਦੇ, ਜਦੋਂ ਤੇਰੀ ਧੀ ਦਾ ਟਾਈਮ ਆਇਆ ਕਾਰ ਵਿਹਾਰ ਦਾ ਉਦੋਂ ਉਹਦਾ ਵੀ ਉਹਦਾ ਕਿਹੜਾ ਅਸੀਂ ਰੱਖਾਂਗੇ, ਉਹ ਵੀ ਕਰਾਂਗੇ।
ਲੈ। ਨਾ ਮੈਨੂੰ ਵੀ ਰੁਪਈਏ ਚਾਹੀਦੇ ਆ। ਨਹੀਂ, ਮੈਂ ਵੀ ਐਂ ਕਹਿੰਦੀ ਆ, ਚੱਲ ਇਹਦੇ ਫੁੱਫੜ ਦਾ ਸੰਸਾ ਮੁੱਕ ਜੂਗਾ।
ਲੈ ਉਹਦੇ ਫੁੱਫੜ ਨੂੰ ਕੁਝ ਜ਼ਿਆਦਾ ਨਹੀਂ ਸੰਸਾ ਸਾਡੀ ਨਾਨਕ ਛੱਕ ਦਾ, ਉਹ ਸਾਨੂੰ ਸੰਸਾ। ਤੇਰੀ ਧੀ ਜੋਗਰਾ ਸਭ ਕੁਝ ਮੈਂ ਇਕੱਠਾ ਕਰੀ ਬੈਠੀ ਐ, ਤੂੰ ਫਿਕਰ ਨਾ ਕਰ, ਆਪਦਾ ਆਰਾਮ ਕਰ ਤੇ ਚਾਹ ਪਾਣੀ ਪੀ। ਆ ਧਰ ਦੇ ਬੈਗ ਪਰੇ, ਪੈ ਜਾ ਬਿੰਦ ਆਰਾਮ ਕਰ ਲਾ। ਤੂੰ ਤਾਂ ਆਪਦਾ ਹੀ ਫਿਕਰ ਮੰਨ ਕੇ ਬਹਿ ਗਈ।
ਲੈ। ਲੈ ਕਹਿੰਦੀ ਆਰਾਮ ਕਰ। ਨਹੀਂ, ਨੀਂਦ ਤਾਂ ਤੁਸੀਂ ਮੇਰੀ ਡਾਤੀ, ਕਿਹੜਾ ਆਰਾਮ ਕਰਾਂ? ਅੱਛਾ, ਆਪਦੇ ਵਾਰੀ ਤਾਂ ਰੁਪਈਏ ਆ ਕਿ ਸਾਡਾ ਮੁੰਡਾ ਤਾਂ ਬਾਹਰ ਜਾਊ, ਅਸੀਂ ਰੁਪਈਏ। ਜਦੋਂ ਮੈਂ ਮੰਗ ਲਏ ਉਦੋਂ ਇਹਨਾਂ ਦੀ ਅੱਗ ਲੱਗ ਗਈ।